ਸੋ ਪ੍ਰਭੂ ਦਾ ਧੰਨਵਾਦ ਹੋਵੇ ਕਿ ਪ੍ਰਭੂ ਨੇ ਜੋ ਅੱਜ ਦਾ ਸਮਾਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਖਸ਼ਿਆ ਹੈ, ਅਸੀਂ ਦਿਲ ਤੋਂ ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ ਔਰ ਸਾਰਾ ਆਦਰ, ਸਾਰੀ ਮਹਿਮਾ, ਸਾਰੇ ਆਦਰ, ਸਾਰੀ ਮਹਿਮਾ ਦੇ ਯੋਗ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਜੀ ਨੇ ਔਰ ਪ੍ਰਭੂ ਦੇ ਨਾਮ ਤੇ ਜ਼ੋਰਦਾਰ ਤਾਲੀ ਵਜਾਵਾਂਗੇ। ਇਸ ਜਗਤ ਦੇ ਵਿੱਚ, ਇਸ ਸੰਸਾਰ ਦੇ ਵਿੱਚ ਔਰ ਆਪਣੇ ਵਿਚਕਾਰ ਜੋ ਆਦਰ ਦੇ ਯੋਗ ਹੈ, ਜੋ ਮਹਿਮਾ ਦੇ ਯੋਗ ਆ, ਉਹ ਪ੍ਰਭੂ ਯੀਸ਼ੂ ਮਸੀਹ ਨੇ। ਹਾਲੇਲੂਇਆ। ਕੋਈ ਵੀ ਇਨਸਾਨ ਆਦਰ ਦੇ ਯੋਗ ਨਹੀਂ ਹੈ, ਸਿਰਫ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਆਦਰ ਦੇ ਯੋਗ ਹੈ, ਮਹਿਮਾ ਦੇ ਯੋਗ ਹੈ। ਹਾਲੇਲੂਇਆ। ਬੋਲੋ ਖੁਦਾਵੰਦ ਯੀਸ਼ੂ ਮਸੀਹ ਕੇ ਨਾਮ ਕੀ। ਸੋ ਪਿਆਰਿਓ, ਸਾਨੂੰ ਪ੍ਰਭੂ ਦੇ ਵਿੱਚ ਚੱਲਦਿਆਂ ਬੜੇ ਬੜੇ ਸਾਲ ਹੋ ਚੁੱਕੇ ਆ। ਕਈਆਂ ਨੂੰ ਸਾਲ ਹੋ ਗਏ ਨੇ, ਕਈਆਂ ਨੂੰ ਮਹੀਨੇ ਹੋ ਗਏ ਨੇ, ਕਈਆਂ ਨੂੰ ਕੁਝ ਦਿਨ ਹੋਏ ਨੇ। ਹਾਲੇਲੂਇਆ। ਪਰ ਅੱਜ ਤੱਕ ਅਸੀਂ ਬਲ ਨੂੰ ਨਹੀਂ ਪਾਇਆ, ਉਸ ਬਲ ਨੂੰ ਨਹੀਂ ਪਾਇਆ ਜਿਸ ਬਲ ਦੇ ਦੁਆਰਾ ਅਸੀਂ ਜਿੱਤ ਪ੍ਰਾਪਤ ਕਰਨੀ ਹੈ। ਉਸ ਬਲ ਨੂੰ ਨਹੀਂ ਪਾਇਆ ਜਿਹਦੇ ਦੁਆਰਾ ਸਾਨੂੰ ਜਿੱਤ ਮਿਲਣੀ ਜੇ। ਕਿਉਂਕਿ ਪ੍ਰਭੂ ਦਾ ਕਲਾਮ ਦੱਸਦਾ ਹੈ ਕਿ ਸਾਡੀ ਲੜਾਈ ਲਹੂ ਅਤੇ ਮਾਸ ਨਾਲ ਨਹੀਂ ਹੈ, ਸਗੋਂ ਅੰਧਘੋਰ ਦੇ ਮਹਾਰਾਜਾ ਨਾਲ ਤੇ ਦੁਸ਼ਟ ਆਤਮਾਵਾਂ ਦੇ ਨਾਲ ਸਾਡੀ ਜੰਗ ਹੈ। ਪਰ ਅਸੀਂ ਇਸ ਜੰਗ ਨੂੰ ਲੜਨ ਦੇ ਲਈ ਤਾਂ ਬਲ ਪ੍ਰਾਪਤ ਕੀਤਾ ਹੀ ਨਹੀਂ, ਅਸੀਂ ਤਾਂ ਆਪਸ ਵਿੱਚ ਹੀ ਲੜੀ ਜਾਂਦੇ ਹਾਂ। ਅਸੀਂ ਆਪਸ ਵਿੱਚ ਲੜਦੇ ਰਹਿੰਦੇ ਹਾਂ। ਜੇ ਕੋਈ ਕਿਸੇ ਨੇ ਕਿਸੇ ਭੈਣ ਨੂੰ ਕੋਈ ਜਾਂ ਭਾਈ ਨੂੰ ਇੱਕ ਦੂਸਰੇ ਨੂੰ ਕੋਈ ਗੱਲ ਕਹਿ ਦਿੱਤੀ, ਉਹ ਗੱਲ ਸਾਨੂੰ ਭੁੱਲਦੀ ਨਹੀਂ ਹੈ। ਉਹ ਗੱਲ ਸਾਨੂੰ ਚੇਤੇ ਰਹਿੰਦੀ ਹੈ ਕਿ ਮੈਨੂੰ ਫਲਾਣੇ ਭਾਈ ਨੇ, ਫਲਾਨੀ ਭੈਣ ਨੇ ਏਦਾਂ ਕਹਿ ਦਿੱਤਾ, ਮੈਨੂੰ ਪਾਸਟਰਾਂ ਨੇ ਏਦਾਂ ਕਹਿ ਦਿੱਤਾ, ਮੈਨੂੰ ਉਸ ਨੌਜਵਾਨ ਨੇ ਏਦਾਂ ਕਹਿ ਦਿੱਤਾ, ਮੈਨੂੰ ਇਸ ਭੈਣ ਨੇ, ਇਸ ਭਾਈ ਨੇ ਏਦਾਂ ਕਹਿ ਦਿੱਤਾ, ਮੈਨੂੰ ਪ੍ਰਭੂ ਦੀ ਦਾਸੀ ਨੇ ਏਦਾਂ ਕਹਿ ਦਿੱਤਾ। ਉਹ ਗੱਲ ਨਹੀਂ ਸਾਨੂੰ ਭੁੱਲਦੀ।
ਤੇ ਵਚਨ ਪੁੱਛ ਲਓ, ਜਦੋਂ ਵਚਨ ਸੁਣਾ ਕੇ ਹਟੀਏ, ਬਾਅਦ ਵਿੱਚ ਪੁੱਛ ਲਈਏ, ਹਾਂਜੀ ਵਚਨ ਕੀ ਸੁਣਾਇਆ ਸੀ, ਉਹ ਉਹਦੀ ਭੁੱਲ ਜਾਂਦੇ। ਯਾਨੀ ਕਿ ਜਿਹੜੀ ਗੱਲ ਕਹੀ ਗਈ ਕਿਸੇ ਦੁਨਿਆਵੀ ਇਨਸਾਨ ਦੇ ਦੁਆਰਾ, ਉਹ ਸਾਡੇ ਸਾਲਾਂ ਦੇ ਸਾਲ ਯਾਦ ਰਹਿੰਦੀ ਹੈ, ਚੇਤੇ ਰਹਿੰਦੀ ਹੈ, ਅਸੀਂ ਭੁੱਲਦੇ ਨਹੀਂ ਆ। ਜਿਹਦੇ ਕਾਰਨ ਕਰਕੇ ਫਿੱਕ ਪੈਂਦੀ ਆ, ਜਿਹਦੇ ਕਾਰਨ ਕਰਕੇ ਪਿਆਰ ਟੁੱਟਦਾ ਏ, ਜਿਹਦੇ ਕਾਰਨ ਕਰਕੇ ਰਿਸ਼ਤੇ ਟੁੱਟਦੇ ਆ, ਜਿਹਦੇ ਕਾਰਨ ਕਰਕੇ ਦਰਾੜਾਂ ਪੈਂਦੀਆਂ ਏ, ਉਹ ਗੱਲ ਨਹੀਂ ਭੁੱਲਦੀ। ਤੇ ਵਚਨ ਦੀ ਗੱਲ ਜਿਹਦੇ ਕਰਕੇ ਜ਼ਿੰਦਗੀ ਬਣਨੀ ਹੈ, ਜਿਹਦੇ ਕਰਕੇ ਪਰਿਵਾਰ ਜੁੜਦੇ ਆ, ਜਿਹਦੇ ਕਰਕੇ ਬਿਜ਼ਨਸ ਵੱਧਦੇ ਆ, ਜਿਹਦੇ ਕਰਕੇ ਜ਼ਿੰਦਗੀ 'ਚ ਆਨੰਦ ਆਉਂਦਾ ਹੈ, ਜਿਹਦੇ ਕਰਕੇ ਖੁਦਾ ਦੇ ਲੋਕੋ ਰਾਤ ਨੂੰ ਨੀਂਦ ਮਿੱਠੀ ਆਉਂਦੀ ਆ, ਉਸ ਵਚਨ ਦੀ ਗੱਲ ਉਹਦੀ ਭੁੱਲ ਜਾਂਦੇ ਆ। ਜਿਸ ਵਚਨ ਨੇ ਸਾਨੂੰ ਸੰਭਾਲਣਾ ਹੈ, ਜਿਸ ਵਚਨ ਨੇ ਸਾਡੀ ਪਰਵਰਿਸ਼ ਕਰਨੀ ਹੈ, ਜਿਸ ਯਹੋਵਾ ਦੀਆਂ ਅੱਖਾਂ ਸਭਨਾਂ ਦੇ ਉੱਤੇ ਲੱਗੀਆਂ ਰਹਿੰਦੀਆਂ, ਭਲੇ ਤੇ ਬੁਰੇ ਦੋਹਾਂ ਨੂੰ ਤੱਕਦੀਆਂ, ਜਿਸ ਯਹੋਵਾ ਨੇ ਤੁਹਾਡੀ ਹਾਰ ਜਿੱਤ ਦਾ ਫੈਸਲਾ ਕਰਨਾ ਹੈ, ਜਿਸ ਯਹੋਵਾ ਦੇ ਹੱਥ ਵਿੱਚ ਤੁਹਾਡੀ ਵਾਂਗ ਡੋਰ ਹੈ, ਸਾਹਾਂ ਦੀ ਡੋਰ ਹੈ, ਉਹਦੇ ਵਚਨ ਦੀਆਂ ਗੱਲਾਂ ਤਾਂ ਅਸੀਂ ਪਲ ਭਰ ਵੀ ਚੇਤੇ ਨਹੀਂ ਰੱਖਦੇ। ਪਰ ਜੇ ਉਹ ਇਨਸਾਨ ਨੇ ਕਿਸੇ ਨੇ ਕੁਝ ਕਹਿ ਦਿੱਤੀ, ਕੋਈ ਗੱਲ ਕਹਿ ਦਿੱਤੀ, ਉਹ ਸਾਨੂੰ ਚੁੱਭਦੀ ਰਹਿੰਦੀ ਆ, ਉਹ ਸਾਲਾਂ ਦੇ ਸਾਲ ਅਸੀਂ ਭੁੱਲਦੇ ਨਹੀਂ ਆ। ਇਸੇ ਵਜ੍ਹਾ ਦੇ ਕਾਰਨ ਕਰਕੇ ਤਾਂ ਸਾਡੇ 'ਚ ਪਿਆਰ ਘਟਦਾ, ਭੈਣਾਂ ਭਾਈਆਂ 'ਚ ਆਪਸ ਵਿੱਚ ਪ੍ਰੇਮ ਘਟਦਾ, ਕਲੀਸਿਆ ਦੇ ਵਿੱਚ ਪਰਮੇਸ਼ਵਰ ਦੇ ਪਿਆਰਿਓ ਜੋ ਬਰਕਤ ਹੋਣੀ ਚਾਹੀਦੀ ਹੈ ਉਹ ਨਹੀਂ ਹੁੰਦੀ। ਇਹੀ ਕਾਰਨ ਹੈ ਕਿਉਂਕਿ ਅਸੀਂ ਪੁੱਠਾ ਦਿਮਾਗ ਚਲਾਉਂਦੇ ਹਾਂ। ਦਿਮਾਗ ਨੂੰ ਕਿਹੜੇ ਲੋਟ ਵਰਤਦੇ ਆ? ਉਲਟ ਲੋਟ, ਪੁੱਠੇ ਲੋਟ ਵਰਤਦੇ ਆ। ਜਿਹੜੀ ਗੱਲ ਕੋਲੇ ਰੱਖਣੀ ਆ, ਜਿਹੜੀ ਗੱਲ ਪੱਲੇ ਬੰਨਣੀ ਆ, ਉਹ ਨਹੀਂ ਪੱਲੇ ਬੰਨਦੇ। ਜਿਹੜੀ ਗੱਲ ਭੁੱਲਣੀ ਹੈ, ਭੁਲਾ ਦੇਣੀ ਹੈ, ਕੁਝ ਵੀ ਹੋ ਜਾਵੇ ਉਸ ਨੂੰ ਉਸੇ ਟਾਈਮ ਭੁਲਾਉਣਾ ਏ। ਪ੍ਰਭੂ ਦਾ ਕਲਾਮ ਕਹਿੰਦਾ ਜੇ ਤੇਰਾ ਤੇਰੇ ਭੈਣ ਨਾਲ ਜਾਂ ਤੇਰੇ ਭਰਾ ਦੇ ਨਾਲ ਕੋਈ ਗੁੱਸਾ ਗਿਲਾ ਏ ਨਾ, ਹਾਲੇਲੂਇਆ, ਕਹਿੰਦਾ ਕੀ ਕਰ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਸੁਲ੍ਹਾ ਕਰ ਲੈ। ਕਹਿੰਦਾ ਐਉਂ ਨਾ ਹੋਵੇ ਕਿਤੇ ਕ੍ਰੋਧ ਦਾ ਸੂਰਜ ਤੇਰੇ ਉੱਤੇ ਡੁੱਬ ਜਾਵੇ। ਸੋ ਇਸ ਕਰਕੇ ਖੁਦਾ ਦੇ ਲੋਕੋ ਕਲਾਮ ਕੀ ਦੱਸਦਾ ਤੇ ਅਸੀਂ ਕੀ ਕਰਦੇ ਰਹਿੰਦੇ ਹਾਂ। ਅਸੀਂ ਸਾਲਾਂ ਦੇ ਸਾਲ ਕੋਈ ਵੀ ਗੱਲ ਹੈ ਜਿਹੜੀ ਉਹ ਭੁੱਲਦੇ ਨਹੀਂ ਆ।